ਸਿੰਘੂ ਅਤੇ ਖਨੌਰੀ ਬਾਰਡਰ ਉੱਪਰ ਕਿਸਾਨਾਂ ਅਤੇ ਹਰਿਆਣਾ ਪੁਲਿਸ 'ਚ ਤਣਾਅ ਜਾਰੀ, ਹਾਲਾਤ ਬਣੇ ਚਿੰਤਾਜਨਕ। ਇੱਕ ਨੌਜਵਾਨ ਕਿਸਾਨ ਦੀ ਗੋਲੀ ਲੱਗਣ ਨਾਲ ਹੋਈ ਮੌਤ, ਤਿੰਨ ਤੋਂ ਵੱਧ ਹੋਏ ਜ਼ਖਮੀ। ਸਿੰਘੂ ਅਤੇ ਖਨੌਰੀ ਬਾਰਡਰ 'ਚ ਕਿਸਾਨਾਂ ਅਤੇ ਹਰਿਆਣਾ ਪੁਲਿਸ 'ਚ ਟਕਰਾਅ ਹੋਇਆ ਜੀ। ਉਸ ਦੌਰਾਨ ਬਹੁਤ ਸਾਰੇ ਕਿਸਾਨ ਜ਼ਖਮੀ ਹੋਏ, ਜਿਨ੍ਹਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਲਿਜਾਇਆ ਗਿਆ, ਜਿੱਥੇ ਇੱਕ ਨੌਜਵਾਨ ਦੀ ਮੌਤ ਵੀ ਹੋਈ ਹੈ ਅਤੇ ਵੱਡੀ ਗਿਣਤੀ ਵਿੱਚ ਕਿਸਾਨ ਅਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਉੱਥੇ ਪਹੁੰਚ ਰਹੇ ਹਨ, ਜਿਨ੍ਹਾਂ ਵੱਲੋਂ ਹਰਿਆਣਾ ਪੁਲਿਸ ਦੀ ਨਿਖੇਧੀ ਕੀਤੀ ਜਾ ਰਹੀ ਹੈ। ਇਸ ਦੇ ਦੌਰਾਨ ਹੀ ਕੇਂਦਰੀ ਖੇਤੀਬਾੜੀ ਮੰਤਰੀ ਮੁੰਡੇ ਦਾ ਵੀ ਬਿਆਨ ਸਾਹਮਣੇ ਆਇਆ ਹੈ, ਜਿਸ ਵਿੱਚ ਉਹਨਾਂ ਨੇ ਕਿਸਾਨਾਂ ਨੂੰ ਪੰਜਵੇਂ ਗੇੜ ਦੀ ਗੱਲਬਾਤ ਕਰਨ ਦਾ ਸੱਦਾ ਦਿੱਤਾ ਹੈ। ਆਪਣੀਆਂ ਮੰਗਾਂ ਨੂੰ ਮਨਵਾਉਣ ਲਈ ਕਿਸਾਨ ਸਿੰਘੂ ਬਾਰਡਰ ਅਤੇ ਖਨੌਰੀ ਬਾਰਡਰ ਉੱਪਰ ਡਟੇ ਹੋਏ ਹਨ ਅਤੇ ਉਹ ਇਸ ਗੱਲ ਉੱਪਰ ਬਾਜਿਦ ਹਨ ਕਿ ਉਹ ਦਿੱਲੀ ਜਾ ਕੇ ਹੀ ਰਹਿਣਗੇ। ਇਸ ਨੂੰ ਲੈ ਕੇ ਅੱਜ ਸਿੰਘੂ ਬਾਰਡਰ ਅਤੇ ਖਨੌਰੀ ਬਾਰਡਰ ਉੱਪਰ ਹਰਿਆਣਾ ਪੁਲਿਸ ਦੇ ਨਾਲ ਉਹਨਾਂ ਦਾ ਟਕਰਾਅ ਜਾਰੀ ਹੈ ਅਤੇ ਕਿਸਾਨਾਂ ਵੱਲੋਂ ਜਦ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਗਈ ਤਾਂ ਹਰਿਆਣਾ ਪੁਲਿਸ ਵੱਲੋਂ ਅੱਥਰੂ ਗੈਸ ਅਤੇ ਹੋਰ ਗੋਲੀਆਂ ਦਾ ਵੀ ਇਸਤੇਮਾਲ ਕੀਤਾ ਗਿਆ, ਜਿਸ ਨਾਲ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ ਅਤੇ ਜਦ ਕਿ ਤਿੰਨ ਤੋਂ ਵੱਧ ਜ਼ਖਮੀ ਹੋਏ ਦੱਸੇ ਜਾ ਰਹੇ ਹਨ। ਕਿਸਾਨਾਂ ਵੱਲੋਂ ਸੱਦਾ ਕਬੂਲ ਕੀਤਾ ਜਾਂਦਾ ਹੈ ਜਾਂ ਨਹੀਂ, ਇਹ ਅਜੇ ਕਿਸਾਨਾਂ ਵੱਲੋਂ ਸਪਸ਼ਟ ਨਹੀਂ ਕੀਤਾ ਗਿਆ, ਪਰ ਕਿਸਾਨ ਇਸ ਗੱਲ ਨੂੰ ਲੈ ਕੇ ਬਾਜਿਦ ਹਨ, ਅੜੇ ਹੋਏ ਹਨ ਕਿ ਉਹ ਆਪਣੀਆਂ ਮੰਗਾਂ ਮਨਵਾਉਣ ਲਈ ਦਿੱਲੀ ਜਾ ਕੇ ਹੀ ਰਹਿਣਗੇ ਅਤੇ ਕਿਸਾਨਾਂ ਵੱਲੋਂ ਵੱਡੀਆਂ ਵੱਡੀਆਂ ਕਰੇਨਾਂ ਅਤੇ ਜੇਸੀਬੀ ਮਸ਼ੀਨਾਂ ਨੂੰ ਆਧੁਨਿਕ ਤਰੀਕੇ ਨਾਲ ਤਿਆਰ ਕੀਤਾ ਗਿਆ, ਜਿਸ ਨਾਲ ਉਹਨਾਂ ਵੱਲੋਂ ਬੈਰੀਕੇਡਿੰਗ ਤੋੜਨ ਦੀ ਕੋਸ਼ਿਸ਼ ਵੀ ਕੀਤੀ ਜਾ ਸਕਦੀ ਹੈ ਅਤੇ ਉੱਧਰ ਦੂਜੇ ਪਾਸੇ ਹਰਿਆਣਾ ਪੁਲਿਸ ਵੱਲੋਂ ਵੀ ਇਸ ਨੂੰ ਰੋਕਣ ਲਈ ਵੱਡੀਆਂ ਜੰਗੀ ਪੱਧਰ ਤੇ ਤਿਆਰੀਆਂ ਕੀਤੀਆਂ ਗਈਆਂ ਹਨ ਅਤੇ ਲਗਾਤਾਰ ਅੱਜ ਸਵੇਰ ਤੋਂ ਹੀ ਹਰਿਆਣਾ ਪੁਲਿਸ ਵੱਲੋਂ ਕਿਸਾਨਾਂ ਉੱਪਰ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਹਨ ਅਤੇ ਵਿੱਚ ਵਿੱਚ ਕਿਸਾਨਾਂ ਨੇ ਦੋਸ਼ ਲਗਾਇਆ ਹੈ ਕਿ ਹਰਿਆਣਾ ਪੁਲਿਸ ਉਹਨਾਂ ਉੱਪਰ ਸਿੱਧੀਆਂ ਗੋਲੀਆਂ ਵੀ ਚਲਾ ਰਹੀ ਹੈ, ਜਿਸ ਨਾਲ ਇੱਕ ਨੌਜਵਾਨ ਕਿਸਾਨ ਦੀ ਮੌਤ ਵੀ ਹੋਈ ਹੈ ਤੇ ਬਹੁਤ ਸਾਰੇ ਕਿਸਾਨ ਜ਼ਖਮੀ ਵੀ ਹੋਏ ਸਨ।
ਪਤਾ ਨਹੀਂ ਕੀ ਗੱਲ ਹੈ, ਅੱਜ ਸੰਸਾਰ ਭਰ ਦੇ ਲੋਕਾਂ ਨੂੰ ਮੈਂ ਤੁਹਾਡੇ ਚੈਨਲ ਦੇ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦਾ, ਸਮੁੱਚੀਆਂ ਰਾਜਨੀਤਿਕ ਪਾਰਟੀਆਂ ਨੂੰ, ਵਕੀਲ ਸਾਹਿਬਾਨਾਂ ਨੂੰ, ਉਹਨਾਂ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਵੇਖੋ ਸਾਡੇ ਦੇ ਉੱਤੇ ਕਿਸ ਤਰ੍ਹਾਂ ਦਾ ਜ਼ੁਲਮ ਇਸ ਤਰ੍ਹਾਂ ਤੇ ਵਿਦੇਸ਼ੀ ਮੂਲ ਦੇ ਲੋਕਾਂ ਨਾਲ ਵੀ ਨਹੀਂ ਕੀਤਾ ਜਾਂਦਾ, ਉਹਨਾਂ ਦੀ ਗੱਲ ਵੀ ਸੁਣੀ ਜਾਂਦੀ ਆ। ਅਸੀਂ ਤੇਰਾਂ ਤਰੀਕ ਨੂੰ ਆਉਣਾ ਸੀ, ਅੱਠ ਦਿਨ ਪਹਿਲਾਂ ਜਿਹੜੀਆਂ ਸੜਕਾਂ ਨੇ ਉਹਨਾਂ ਤੇ ਲੈਂਟਰ ਪੈ ਕੇ ਰੋਕਾਂ ਲੱਗੀਆਂ, ਕੰਕਰੀਟ ਦੀਆਂ ਦੀਵਾਰਾਂ ਚਿਣੀਆਂ ਗਈਆਂ ਤੇ ਪੂਰੇ ਹਰਿਆਣੇ ਦੇ ਵਿੱਚ ਜਿਹੜੇ ਬਾਰਡਰ ਦਿੱਲੀ ਦੇ ਨਾਲ ਜਾ ਕੇ ਲੱਗਦੇ ਨੇ, ਉਹ ਸਾਰਿਆਂ ਦੇ ਇਹੋ ਹਾਲ। ਪਰ ਸਾਡੇ ਦੇ ਉੱਤੇ ਜਿਹੜੇ ਮੰਨੀਆਂ ਹੋਈਆਂ ਮੰਗਾਂ ਉਹ ਲਾਗੂ ਨਹੀਂ ਕੀਤੀਆਂ, ਉਹ ਲਾਗੂ ਕਰਾਉਣ ਵਾਸਤੇ ਅਸੀਂ ਆ ਰਹੇ ਆਏ ਹਾਂ। ਤੇ ਸਾਡੀ ਇਹ ਹਾਲਤ ਹੈ ਕਿ ਸਿੱਧੀਆਂ ਗੋਲੀਆਂ ਆਪ ਆਰ ਪਾਰ ਕੀਤੀ ਹੈ ਇੱਥੋਂ, ਆ ਵਿਖਾ ਦੇ ਕਾਕਾ, ਉਹ ਆਰ ਪਾਰ ਗੋਲੀ ਹੋਈ ਆ, ਇੱਥੋਂ ਵੱਜ ਕੇ ਤੇ ਇੱਧਰ ਨਿਕਲੀ ਆ ਦੂਸਰੇ ਪਾਸੇ। ਇੱਕ ਸਿਮਰਨ ਹੈ ਮੁੰਡਾ, ਉਹਦੇ ਵੀ ਗੋਲੀ ਲੱਗੀ ਆ, ਉਹ ਵੀ ਸਿਰ 'ਚ ਲੱਗੀ ਆ, ਸਿੱਧੀਆਂ ਸਿਰਾਂ 'ਚ ਗੋਲੀਆਂ। ਇਹਦੋਂ ਵੱਡਾ ਜੁਰਮ ਸਾਡੇ ਤੇ ਹੋਊਗਾ? ਜੇ ਖੰਡਾਉਣਾ ਹੀ ਆ ਤੁਸੀਂ ਅਥਰੂ ਗੈਸ ਕੀਤੀ ਆ, ਜਿਹੜਾ ਮੇਰੀ ਅੱਖ ਵੀ ਜਿਹੜੀ ਆ ਇਹ ਅਥਰੂ ਗੈਸ ਨੂੰ ਹੋਈ ਆ, ਮੈਨੂੰ ਕੋਈ ਡਰ ਨਹੀਂ, ਪਰਵਾਹ ਨਹੀਂ ਹੈਗੀ। ਮੇਰੀ ਭਾਵੇਂ ਅੱਖ ਖਰਾਬ ਹੋ ਗਈ ਆ, ਪਰ ਮੈਨੂੰ ਇਸ ਗੱਲ ਦਾ ਨਹੀਂ ਹੈਗਾ ਕਿਉਂਕਿ ਮੈਂ ਤੁਰਿਆ ਤੇ ਫਿਰਦਾ, ਇੱਕ ਅੱਖ ਤੇ ਮੇਰੀ ਹੈਗੀ ਆ ਨਾ। ਪਰ ਸਾਡੇ ਜਿਹੜੇ ਬੱਚੇ ਨੇ, ਇੱਕੀ ਸਾਲ ਦਾ ਜਿਹਦੀ ਮੌਤ ਹੋਈ ਆ, ਇਹ ਇੱਕੀ ਸਾਲ ਦਾ ਬੱਚਾ ਹੈ, ਜਿਸ ਪਰਿਵਾਰ ਦਾ ਇੱਕੀ ਸਾਲ ਦਾ ਬੱਚਾ ਚਲੇ ਗਿਆ, ਉਸ ਮਾਂ ਨੂੰ ਪੁੱਛੋ, ਉਸ ਪਿਓ ਨੂੰ ਪੁੱਛੋ, ਉਹਨਾਂ ਪਰਿਵਾਰ ਨੂੰ ਪੁੱਛੋ।
ਮਾਹੌਲ ਦੇਖਦੇ ਹੋ ਕਿਵੇਂ ਜਾ ਰਿਹਾ ਜੀ? ਬਹੁਤ ਤਸਵੀਰਾਂ ਜਿਸ ਤਰੀਕੇ ਨਾਲ ਆ ਰਹੀਆਂ ਨੇ। ਕਿੰਨੇ ਕਿਸਾਨ ਰਜਿੰਦਰਾ ਹਸਪਤਾਲ ਲੈ ਕੇ ਆਏ ਹੋ?
ਮੈਂ ਸਵੇਰੇ ਜਦੋਂ ਪਹਿਲਾਂ ਉੱਥੋਂ ਲੈ ਕੇ ਆਇਆ ਖਨੌਰੀ ਤੋਂ, ਉਦੋਂ ਛੇ ਸੱਤਾਂ ਨੂੰ ਲੈ ਕੇ ਆਇਆ ਸੀ, ਜਿਹ ਚੋਂ ਕੁਝ ਤੇ ਹੈਗੇ ਨੇ ਪਾਤੜਾਂ ਹਸਪਤਾਲ ਦੇ ਵਿੱਚ, ਦੋ ਨੂੰ ਇੱਥੇ ਰੈਫਰ ਕੀਤਾ ਗਿਆ ਤੇ ਇੱਕ ਜਿਹੜਾ ਸ਼ਹੀਦ ਹੋ ਗਿਆ। ਉਹ ਤਿੰਨ ਇੱਥੇ ਨੇ, ਜਿਨ੍ਹਾਂ ਚੋਂ ਇੱਕ ਸ਼ਹੀਦ ਹੋ ਗਿਆ, ਦੋ ਫੱਟੜ ਨੇ, ਬਾਕੀ ਕੁਝ ਪਾਤੜਾਂ 'ਚ ਨੇ। ਰਸਤਿਆਂ 'ਚ ਕਿੰਨੇ ਨੇ, ਪ੍ਰਾਈਵੇਟ ਹਸਪਤਾਲਾਂ 'ਚ ਕਿੰਨੇ ਗਏ ਨੇ, ਹਰਿਆਣਾ ਪੁਲਿਸ ਕਿੰਨੀ ਫੜ ਕੇ ਲੈ ਗਈ ਆ, ਉਹ ਮੈਨੂੰ ਨਹੀਂ ਅਜੇ ਪਤਾ।
ਸੋ ਸਾਹਿਬ, ਤੁਹਾਡੇ ਹਾਲਾਤ ਬੜੇ ਨਾਜ਼ੁਕ ਨੇਗੇ, ਤੁਸੀਂ ਵੀ ਗੱਲਬਾਤ ਨਹੀਂ ਕਰ ਪਾ ਰਹੇ, ਪਰ ਇੱਕ ਤਰਫ ਗੱਲਬਾਤ ਦਾ ਸਿਲਸਿਲਾ ਵੀ ਕਹਿੰਦੇ ਜਾਰੀ ਹੋਣਾ ਜਾ ਰਿਹਾ। ਕਹਿੰਦੇ ਕੇਂਦਰ ਨੇ ਅ, ਪ੍ਰਸਤਾਵ ਭੇਜਿਆ ਕਿ ਮੀਟਿੰਗ ਕਰ ਲਓ, ਹੱਲ ਕੱਢ ਲਓ। ਕੀ ਲੱਗਦਾ ਹੈ ਕਿ ਇਸ ਸਥਿਤੀ ਦੇ ਵਿੱਚ ਮੀਟਿੰਗ ਹੋ ਸਕਦੀ ਹੈ?
ਤੁਹਾਡਾ ਨਾਂ ਕੀ ਹੈ? ਹਾਂਜੀ, ਦਮਨਪ੍ਰੀਤ ਜੀ, ਮੈਨੂੰ ਇੱਕ ਗੱਲ ਦੱਸੋ, ਜਿਹੜੀਆਂ ਇਹ ਡਰਾਮੇਬਾਜ਼ੀਆਂ ਗੱਲਬਾਤ ਦੀਆਂ ਕਰਦੇ ਨੇ, ਕਿਉਂ ਕਰਦੇ ਯਾਰ ਵਾਰੀ ਵਾਰੀ? ਇਹ ਤੇ ਮੰਗਾਂ ਉਹ ਨੇ ਜਿਹੜੀਆਂ ਇਹ ਪ੍ਰਵਾਨ ਕਰ ਚੁੱਕੇ ਨੇ। ਕਿੰਨੀ ਸਾਡੀ ਟੇਬਲ, ਕਿੰਨੀਆਂ ਮੀਟਿੰਗਾਂ ਸਾਡੀਆਂ ਟੇਬਲ ਟਾਕ ਹੋਈਆਂ ਪਹਿਲਾਂ ਜਦੋਂ ਅਸੀਂ ਦਿੱਲੀ ਬਾਰਡਰਾਂ ਤੇ ਬੈਠੇ ਹਾਂ। ਉਸ ਤੋਂ ਬਾਅਦ ਚਾਰ ਪੰਜ ਮੀਟਿੰਗਾਂ ਸਾਡੀਆਂ ਫੇਰ ਹੋ ਗਈਆਂ ਨੇ। ਅੱਠ ਤਰੀਕ ਨੂੰ ਮੀਟਿੰਗ, ਫੇਰ ਮੀਟਿੰਗਾਂ, ਮੀਟਿੰਗਾਂ ਹੀ ਮੀਟਿੰਗਾਂ। ਕਾਹਦੀਆਂ ਮੀਟਿੰਗਾਂ ਯਾਰ? ਇਹ ਰੋਜ਼ ਮੀਟਿੰਗਾਂ। ਸਾਡਾ ਇੱਕ ਅੰਤਰਾ ਨੇ, ਇਹਨਾਂ ਦਾ ਇੱਕੋ ਇੱਕ ਨਿਸ਼ਾਨਾ ਹੈ ਕਿ ਇਹਨਾਂ ਨੂੰ ਮੀਟਿੰਗਾਂ 'ਚ ਉਲਝਾਈ ਰੱਖੋ ਤੇ ਜਿਹੜੇ ਕਿਸਾਨ ਨੇ ਉਹ ਇਹਨਾਂ ਦੇ ਉਲਟ ਹੋ ਜਾਣਗੇ ਵੀ ਰੋਜ਼ ਮੀਟਿੰਗਾਂ ਕਰਨ ਕਿਉਂ ਜਾਂਦੇ ਜੇ। ਹੁਣ ਆਮ ਨੌਜਵਾਨਾਂ ਨੂੰ, ਬੱਚਿਆਂ ਨੂੰ ਜਾਂ ਜਿਹੜੇ ਸਾਡੇ ਕਿਸਾਨ ਖੇਤੀਬਾੜੀ ਦਾ ਕੰਮ ਕਰਨ ਵਾਲੇ ਆ, ਜਿਹੜੇ ਕਾਨੂੰਨ ਬਾਰੇ ਨਹੀਂ ਜਾਣਦੇ, ਜਿਹੜੇ ਇਹਨਾਂ ਪਾਲਿਸੀਆਂ, ਉਹਨਾਂ ਨੂੰ ਇਹ ਹੁੰਦਾ ਵੀ ਰੋਜ਼ ਮੀਟਿੰਗਾਂ ਕਰਨ ਕਿਉਂ ਜਾਂਦੇ ਆ। ਸਾਡੀ ਮਜਬੂਰੀ ਆ ਕਿ ਜਦੋਂ ਵੀ ਸਾਨੂੰ ਸਰਕਾਰ ਸੱਦੂਗੀ, ਅਸੀਂ ਉੱਥੇ ਮੀਟਿੰਗ 'ਚ ਜਾਣਾ ਹੈ। ਪਰ ਇਹ ਮੀਟਿੰਗਾਂ ਕਾਹਦੇ ਲਈ ਕਰ ਰਹੇ ਆ?
ਇਹ ਤੇ ਮੰਗਾਂ ਮੰਨੀਆਂ ਹੋਈਆਂ ਨੇ, ਉਹੀ ਮੰਗਾਂ ਨੇ ਨਾ ਜਿਹੜੀਆਂ।
ਮਾਹੌਲ ਦੇ ਵਿੱਚ ਲੱਗਦਾ ਹੈ ਗੱਲਬਾਤ ਹੋ ਸਕਦੀ ਹੈ, ਕੋਈ ਹੱਲ ਨਿਕਲ ਸਕਦਾ ਇਸ ਮਾਹੌਲ ਦੇ ਵਿੱਚ ਜੋ ਮਾਹੌਲ ਬਣ ਗਿਆ?
ਮੈਂ ਕਹਿੰਦਾ ਵੀ ਬੰਦੇ ਮਰਵਾ ਕੇ ਹੀ ਹੱਲ ਕੱਢਣਾ ਯਾਰ, ਉਸ ਤਰ੍ਹਾਂ ਨਹੀਂ ਕਰ ਸਕਦੇ। ਕਿਉਂ ਸਾਡੇ ਬੱਚਿਆਂ ਨੂੰ ਮਾਰ ਮਾਰ ਕੇ ਤੇ ਗੋਲੀਆਂ ਨਾਲ ਮਾਰ ਰਹੇ ਨੇ? ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਜਰਾ ਧਿਆਨ ਨਾਲ ਸੁਣੋ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਹੈ ਕਿ ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਅਨੰਦਪੁਰ ਪ੍ਰਸਤਾਵ ਨੂੰ ਆਧਾਰ ਮੰਨ ਕੇ ਧਰਮ ਯੁੱਧ ਨਾਂ ਰੱਖ ਕੇ ਤੇ ਮੋਰਚਾ ਲੱਗਿਆ। ਉਹ ਮੋਰਚਾ ਕੀ ਸੀ? ਉਹ ਮੋਰਚਾ ਸੀ ਕਿ ਸੂਬਿਆਂ ਨੂੰ ਵੱਧ ਅਧਿਕਾਰ ਦਿੱਤੇ ਜਾਣ, ਫੈਡਰਲ ਢਾਂਚੇ ਦੀ ਗੱਲ ਕੀਤੀ ਗਈ ਸੀ। ਉਹ ਮੋਰਚਾ ਜਦੋਂ ਲਾਇਆ ਗਿਆ ਤੇ ਉਹ ਪੂਰੇ ਦੇਸ਼ ਦੇ ਸੂਬਿਆਂ ਦਾ ਸੀ, ਸਭ ਨੂੰ ਵੱਧ ਅਧਿਕਾਰਾਂ ਦੀ ਗੱਲ ਸੀ, ਇਕੱਲੇ ਪੰਜਾਬ ਨੂੰ ਵੱਧ ਅਧਿਕਾਰਾਂ ਦੀ ਨਹੀਂ ਗੱਲ ਉਹ ਕੀਤੀ ਗਈ ਉਸ ਅਨੰਦਪੁਰ ਪ੍ਰਸਤਾਵ ਦੇ ਵਿੱਚ। ਅਨੰਦਪੁਰ ਪ੍ਰਸਤਾਵ ਇਸ ਕਰਕੇ ਉਹ ਅਨੰਦਪੁਰ ਦੀ ਧਰਤੀ ਤੇ ਲਿਖਿਆ ਗਿਆ। ਮੰਗਾਂ ਸੀ ਉਹਦੇ ਵਿੱਚ ਕਿ ਕੇਂਦਰ ਸਰਕਾਰ ਰੱਖਿਆ ਮੰਤਰਾਲਾ, ਵਿਦੇਸ਼ ਨੀਤੀ ਤੇ ਕਰੰਸੀ ਤੇ ਰੇਲਵੇ ਆਦਿ ਨੂੰ ਆਪਣੇ ਕੋਲ ਰੱਖ ਕੇ ਬਾਕੀ ਸਾਰੇ ਮਹਿਕਮੇ ਜਿਹੜੇ ਆ ਉਹ ਸੂਬਿਆਂ ਨੂੰ ਦਿੱਤੇ ਜਾਣ, ਜਿਹਦੀ ਅੱਜ ਗੱਲ ਕਰਨਾਟਕਾ, ਕੇਰਲਾ, ਆਂਧਰਾ ਕਰ ਰਹੇ ਨੇ। ਇਹ ਉਦੋਂ ਬਿਆਸੀ ਉੱਨੀ ਸੌ ਬਿਆਸੀ ਦੇ ਵਿੱਚ ਇਹ ਗੱਲ ਅਕਾਲੀ ਪਾਰਟੀ ਵੱਲੋਂ ਰੱਖੀ ਗਈ ਸੀ, ਪਰ ਮੈਨੂੰ ਨਹੀਂ ਪਤਾ ਵੀ ਅਕਾਲੀ ਪਾਰਟੀ ਵੀ ਉਸ ਅਨੰਦਪੁਰ ਪ੍ਰਸਤਾਵ ਤੋਂ ਬਾਅਦ ਪੰਦਰਾਂ ਸਾਲ ਰਾਜ ਕਰ ਗਈ ਆ ਤੇ ਉਹਨਾਂ ਨੇ ਵੀ ਇਹ ਗੱਲ ਮੁੜ ਕੇ ਜਿਹੜੀ ਆ ਉਹ ਛੱਡ ਦਿੱਤੀ। ਪਰ ਉਹ ਪੂਰੇ ਦੇਸ਼ ਦੇ ਸੂਬਿਆਂ ਦੀ ਗੱਲ ਸੀ। ਅੱਜ ਵੀ ਜਿਹੜਾ ਅਸੀਂ ਮਸਲਾ ਲੈ ਕੇ ਪੰਜਾਬ ਤੋਂ ਚੱਲੇ ਸਾਂ ਛੱਬੀ ਨਵੰਬਰ ਦੋ ਹਜ਼ਾਰ ਵੀਹ ਨੂੰ, ਉਹ ਪੂਰੇ ਦੇਸ਼ ਦੇ ਲੋਕਾਂ ਦਾ ਸੀ ਤੇ ਅਸੀਂ ਉਹ ਮੰਗਾਏ ਗਏ। ਪਰ ਇਸ ਮੋਰਚੇ ਦੇ ਵਿੱਚ ਜਿਹੜੀ ਦੇਖਿਆ ਨਾ, ਉਹ ਪੱਗਾਂ ਵਾਲਿਆਂ ਦੀ, ਤੇ ਅਸੀਂ ਸਾਰੇ ਦੇਸ਼ ਦੇ ਕਿਸਾਨਾਂ ਨੂੰ ਨਾਲ ਲੈ ਕੇ ਚੱਲੇ, ਪਰ ਉਹਨਾਂ ਦੀ ਗਿਣਤੀ ਘੱਟ ਆ। ਹੁਣ ਸਾਡੀ ਇੱਕ ਫਿਤਰਤ ਆ ਕਿ ਅਸੀਂ ਗੁਰੂ ਕਾਲ ਤੋਂ ਲੈ ਕੇ ਹੁਣ ਤੱਕ ਜਿਹੜਾ ਉਹ ਜਿਹੜਾ ਵੀ ਕੋਈ ਜ਼ੁਲਮ ਕਰਦਾ ਉਹਦੇ ਖਿਲਾਫ ਲੜਦੇ ਆ ਰਹੇ ਹਾਂ। ਸਾਡੀ ਅਸੀਂ ਪਰਵਾਹ ਨਹੀਂ ਕਰਦੇ, ਸਾਡੇ ਨੌਜਵਾਨ ਪਰਵਾਹ ਨਹੀਂ ਕਰਦੇ। ਆ ਬੱਚਿਆਂ ਨੂੰ ਅਸੀਂ ਕਿ ਰੋਕਦੇ ਰਹੇ ਹਾਂ ਵੀ ਪੁੱਤ ਤੁਸੀਂ ਅੱਗੇ ਨਾ ਲੱਗੋ, ਸਾਨੂੰ ਅੱਗੇ ਲੱਗਣ ਦਿਓ, ਪਰ ਇਹਨਾਂ ਦੇ ਵਿੱਚ ਜੋਸ਼ ਹੀ ਇੰਨਾ ਵੀ ਸਾਡੇ ਬਾਪੂ ਜਿਹੜੇ ਨੇ ਉਹ ਪਿੱਛੇ ਰਹਿਣ, ਅਸੀਂ ਅੱਗੇ ਜਾਵਾਂਗੇ। ਇਹ ਜਾਨਾਂ ਦੇਣ ਤੋਂ ਪਰਵਾਹ ਨਹੀਂ ਕਰਦੇ, ਜਿਹਦੀ ਤੁਹਾਡੇ ਸਾਹਮਣੇ ਮਿਸਾਲ ਆ। ਸੋ ਮੇਰਾ ਕਹਿਣ ਤੋਂ ਭਾਵ ਆ ਵੀ ਜਿਸ ਤਰ੍ਹਾਂ ਇੰਦਰਾ ਦੇਸ਼ ਦੀ ਮਹਿਰੂਮ ਜਿਹੜੀ ਇਹ ਪ੍ਰਧਾਨ ਮੰਤਰੀ ਸੀ ਇੰਦਰਾ ਗਾਂਧੀ, ਜਿਸ ਤਰ੍ਹਾਂ ਉਹਨੇ ਉੱਨੀ ਸੌ ਚੁਰਾਸੀ ਦੇ ਵਿੱਚ ਪੰਜਾਬ ਨੂੰ ਟਾਰਗੇਟ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ, ਉਸ ਤੋਂ ਬਾਅਦ ਨਵੰਬਰ ਚੁਰਾਸੀ ਦੇ ਵਿੱਚ ਕੋ ਜੋ ਕਾਂਡ ਵਾਪਰਿਆ, ਉਦੋਂ ਬਾਅਦ ਜਿਹੜੀਆਂ ਇਲੈਕਸ਼ਨਾਂ ਹੋਈਆਂ, ਉਹਨਾਂ ਇਲੈਕਸ਼ਨਾਂ ਦੇ ਵਿੱਚ ਜਿੰਨਾ ਕਾਂਗਰਸ ਨੂੰ ਬਹੁਮਤ ਮਿਲਿਆ, ਇੰਨਾ ਬਹੁਮਤ ਨਾ ਤੇ ਉਹਦੀ ਮਾਤਾ ਰਾਜੀਵ ਦੀ ਮਾਤਾ ਨੂੰ ਮਿਲਿਆ ਸੀ ਤੇ ਨਾ ਹੀ ਕਾਂਗਰਸ ਜੋ ਦੇਸ਼ ਆਜ਼ਾਦ ਹੋਇਆ ਉਹਨਾਂ ਨੂੰ ਮਿਲਿਆ ਸੀ। ਤੇ ਇਹ ਮੋਦੀ ਵੀ ਉਸੇ ਤਰਜ਼ ਦੇ ਉੱਤੇ ਸਾਨੂੰ ਟਾਰਗੇਟ ਕਰਕੇ ਤੇ ਇਹ ਜਿਹੜਾ ਦੋ ਹਜ਼ਾਰ ਚੌਵੀ ਦੀਆਂ ਇਲੈਕਸ਼ਨਾਂ ਜਿਹੜੀਆਂ ਨੇ ਇਹ ਜਿੱਤਣਾ ਚਾਹੁੰਦਾ। ਮੈਂ ਤੁਹਾਡੇ ਚੈਨਲ ਦੇ ਰਾਹੀਂ ਦੇਸ਼ ਦੇ ਸਮੁੱਚੇ ਲੋਕਾਂ ਨੂੰ, ਸੰਸਾਰ ਭਰ 'ਚ ਵਸ ਰਹੇ ਲੋਕਾਂ ਨੂੰ ਅਪੀਲ ਕਰਦਾ ਕਿ ਬਚਾ ਲਓ ਯਾਰ, ਸਾਡੇ ਬੱਚਿਆਂ ਨੂੰ ਬਚਾ ਲਓ, ਪੰਜਾਬ ਨੂੰ ਬਚਾ ਲਓ। ਇਹ ਪੂਰੇ ਦੇਸ਼ ਦਾ ਮਸਲਾ ਜੇ, ਹਰਿਆਣੇ ਦੇ ਵੀ ਇਹ ਸਾਡੇ ਵਿੱਚ ਨੌਜਵਾਨ ਨੇ, ਜੇ ਪਤਾ ਨਹੀਂ ਹਰਿਆਣੇ 'ਚ ਕੀ ਹੋਣਾ। ਸੋ ਸਾਡੇ ਨਾਲ ਬਹੁਤ ਜ਼ੁਲਮ ਹੋ ਰਿਹਾ ਜੇ, ਬਚਾ ਲਓ ਯਾਰ।
फैसला किया है, कोई युवा, कोई किसान मजदूर आगे नहीं जाएगा, लीडर बढ़े जाएंगे, आगे जाएंगे पीसफुली।
ਫਿਰ ਆਪਾਂ ਅੱਗੇ ਵਧਣ ਦਾ ਪ੍ਰੋਗਰਾਮ ਦੇਤਾ ਇੱਕੀ ਤਰੀਕ ਨੂੰ ਗਿਆਰਾਂ ਵਜੇ। ਹੁਣ ਜਿਹੜੇ ਕਹਿੰਦੇ ਸੀ ਫੇਸਬੁੱਕ ਕੇ ਜਾਂ ਹੋਰ ਵੀ ਇਹ ਸਾਨੂੰ ਉਡੀਕ ਰਿਹਾ, ਹੁਣ ਕੱਲਿਆਂ ਨੂੰ ਜ਼ਰੂਰਤ ਨਹੀਂ ਪੈਂਦੀ, ਉਹ ਹੁਣ ਆ ਜਾਣ, ਵੇਖ ਲੈਣ ਅੱਜ ਵੀ ਸਾਰੀ ਲੀਡਰਸ਼ਿਪ ਦੋਨੇ ਮੋਰਚਿਆਂ ਦੀ ਮੇਨ ਲੀਡਰਸ਼ਿਪ ਮੂਹਰੇ ਖੜੀ ਹੈ ਤੁਹਾਡੇ।
सरकार प्रहार करेगी, खाली हाथों से छोड़ेंगे। सरकार हमारे ऊपर अटैक करने के लिए तैयार हो गई। बी एस एफ पंजाब में भी घुसाई गई। हम अपने जवानों के ऊपर अटैक नहीं करेंगे, वो हमारे हैं।
ਸਾਰੇ ਸੱਤ ਵਜੇ ਤੋਂ ਲੱਗੇ ਹੋਏ ਤਿਆਰੀ ਕਰਨ। ਕਈਆਂ ਤਾਂ ਸੱਤ ਵਜੇ ਮਾਸਕ ਬੰਨ੍ਹ ਲਏ ਸੀਗੇ, ਐਨਕਾਂ ਲਾ ਲਈਆਂ ਸੀ, ਮੂੰਹ ਤੇ ਤੇਲ ਲਾ ਲਿਆ ਸੀਗਾ ਵੀ ਉਹਦਾ ਅਸਰ ਘੱਟ ਹੋਵੇ।
हम सरकार से आज भी मांग करेंगे कि दिल्ली से बड़ा फैसला करें। आप कहें कि एम एस पी का गारंटी कानून बनाएंगे, ये सारी स्थिति समाप्त हो सकती है, ये गतिरोध खत्म हो सकता है।
ਜਦੋਂ ਆਪਾਂ ਸਪਰੇਅ ਕਰਦੇ ਤੋਂ ਪਹਿਲਾਂ ਪਿੰਡਾਂ 'ਚ ਤੇਲ ਲਾ ਲੈਂਦੇ ਹੁੰਦੇ ਆ ਵੀ ਸਪਰੇਅ ਦਾ ਅਸਰ ਘੱਟ ਹੋਵੇ, ਉਹ ਵੀ ਧੂਏ ਦਾ ਅਸਰ ਵੀ ਜੇ ਤੁਸੀਂ ਮੂੰਹ ਤੇ ਤੇਲ ਲਾ ਲਓ ਉਹ ਅੱਧਾ ਰਹਿ ਜਾਂਦਾ।
तो ये निर्णय है कि हम पीसफुली शांतमयी ढंग से आगे बढ़ेंगे, उस कमिटमेंट पर खड़े हैं।
ਸੱਤ ਵਜੇ ਸਾਨੂੰ।
ਜਥੇਬੰਦੀਆਂ ਨੇ ਜੋ ਵੀ ਹੁਕਮ ਦੇਣਾ, ਅਸੀਂ ਮਰਨ ਮਰਾਉਣ ਨੂੰ ਵੀ ਤਿਆਰ ਹਾਂ, ਕੁਰਬਾਨੀ ਦੇਣ ਨੂੰ ਵੀ ਤਿਆਰ ਹਾਂ, ਪਰ ਜੇ ਜਥੇਬੰਦੀਆਂ ਦਾ ਹੁਕਮ ਹੋ ਗਿਆ ਕਿ ਅਸੀਂ ਦਿੱਲੀ ਪਹੁੰਚਣਾ ਤੇ ਬੈਰੀਕੇਡ ਤੋੜਨੇ ਆ, ਤੁਹਾਨੂੰ ਇਹ ਭੈਣ ਸਭ ਤੋਂ ਅੱਗੋਂ ਮਿਲੂਗੀ। ਕੁਰਬਾਨੀ ਦੇਵਾਂਗੇ ਆਪਦੀ ਕਿਸਾਨੀ ਦੇ ਲਈ, ਪਿੱਛੇ ਨਹੀਂ ਹਟਣਾ ਕਿਸੇ ਕੀਮਤ ਤੇ ਵੀ। ਜੇ ਸਰਕਾਰ ਸੋਚਦੀ ਹੈ ਨਾ ਵੀ ਅਸੀਂ ਡਰ ਜਾਂਗੇ ਕਿਸੇ ਚੀਜ਼ ਦੇ ਡਰਾਏ, ਅਸੀਂ ਉਸ ਧਰਤੀ ਦੇ ਵਾਰਸ ਹਾਂ ਜਿਸ ਧਰਤੀ ਦੇ ਵਿੱਚ ਸਾਡੇ ਗੁਰੂ ਦਸਮ ਪਾਤਸ਼ਾਹ ਨੇ ਆਪਦਾ ਪ੍ਰਵਾਨ ਕੁਰਬਾਨ ਕਰਤਾ। ਇੱਥੇ ਤਾਂ ਮੈਂ ਆਪਦੇ ਆਪ ਨੂੰ ਕੁਰਬਾਨ ਕਰਨ ਲਈ ਖੜੀ ਹਾਂ, ਕੋਈ ਗੱਲ ਨਹੀਂ। ਪਰ ਬੈਰੀਗੇਟ ਆ ਜਿਹੜੇ, ਅਗਰ ਜਥੇਬੰਦੀਆਂ ਨੇ ਹੁਕਮ ਦਿੱਤਾ ਤੇ ਇੱਕ ਘੰਟੇ ਦੇ ਵਿੱਚ ਅਸੀਂ ਇੱਥੋਂ ਦਿੱਲੀ ਨਾਲ ਖੜੇ ਆ। ਅਸੀਂ ਅਸੀਂ ਵੀ ਅੱਜ ਘਰੋਂ ਘਰਦਿਆਂ ਨੂੰ ਕਹਿ ਕੇ ਆਏ ਆ ਵੀ ਜੇ ਜਿਉਂਦੇ ਆ ਗਏ ਤਾਂ ਫੁੱਲ ਜਿਹੜੇ ਹਾਰ ਉਹ ਗਲਾਂ 'ਚ ਪਾ ਦਿਓ ਤੇ ਜੇ ਸ਼ਹੀਦ ਹੋ ਗਏ ਤਾਂ ਫੋਟੋਆਂ ਤੇ ਪਾ ਦਿਓ, ਕੋਈ ਚੱਕਰ ਨਹੀਂ। ਕਿ ਧਾਰ ਖਲੋਏ ਆ, ਜਰਾ ਪੜ੍ਹ ਕੇ ਵੇਖ ਇਤਿਹਾਸ ਸਾਡਾ, ਅਸੀਂ ਕੁਰਬਾਨੀਆਂ ਦੇਣ ਲਈ ਪੈਦਾ ਹੋਏ ਆ। ਕੁਰਬਾਨੀ ਦੇ ਕੇ ਜੇ ਕਿਸਾਨੀ ਜਿੱਤੀ ਜਾਂਦੀ ਹੈ ਨਾ, ਤਾਂ ਅਸੀਂ ਆਪਦੀ ਕੁਰਬਾਨੀ ਦੇਵਾਂਗੇ। ਸਰਕਾਰ ਦੇ ਅੱਗੇ ਝੁਕਦੇ ਨਹੀਂ। ਸਰਕਾਰ ਨੂੰ ਹਜੇ ਵੀ ਸਾਡਾ ਇੱਕ ਮੈਸੇਜ ਆ, ਇਹ ਦੇਸ਼ ਸਾਡਾ ਹੈ, ਇਹ ਪੰਜਾਬ ਹਰਿਆਣਾ ਸਾਡਾ ਹੈ, ਇੰਨੀ ਤਸ਼ੱਦਦ ਨਾ ਕਰੋ। ਦੇਸ਼ ਦਾ ਅੰਨਦਾਤਾ ਜਿਹੜਾ ਕਿ ਢਿੱਡ ਭਰ ਕੇ ਤੁਹਾਨੂੰ ਸਾਰਿਆਂ ਨੂੰ ਸਵਾਉਂਦਾ, ਉਹਦੇ ਤੇ ਇਦਾਂ ਦੀ ਤਸ਼ੱਦਦ ਨਾ ਕਰੋ। ਇਹ ਲੋਕਤੰਤਰ ਨਹੀਂਗਾ, ਡੈਮੋਕ੍ਰੇਸੀ ਦਾ ਘਾਣ ਨਾ ਕਰੋ। ਅਸੀਂ ਆਪਦੀ ਮੰਗ ਮੰਗ ਰੱਖੀ ਹੈ ਨਾ ਐਮਐਸਪੀ ਦੀ ਕਰਜ਼ਾ, ਅਸੀਂ ਆਪਦੀ ਮਿਹਨਤ ਦੇ ਨਾਲ ਅਸੀਂ ਆਪਦਾ ਕੰਮ ਕਰਦੇ ਹਾਂ ਤੇ ਅਸੀਂ ਆਪਦਾ ਹੱਕ ਮੰਗਦੇ ਹਾਂ ਤੇ ਸਾਡੇ ਤੇ ਗੋਲੇ ਚਲਾਉਂਦੇ ਆ। ਸਾਡੀ ਸਰਕਾਰ ਨੂੰ ਬੇਨਤੀ ਹੈ, ਇਦਾਂ ਦਾ ਨੁਕਸਾਨ ਆ ਜਿਹੜਾ ਸਾਡੇ ਕਿਸਾਨਾਂ ਦਾ ਨਾ ਕਰੋ। ਪੰਜਾਬ ਦੀ ਬੇਟੀਆਂ ਤੇ ਹਰਿਆਣੇ ਦੀ ਬਹੂ ਆ, ਮੇਰਾ ਵੀ ਦੋ ਸਟੇਟਾਂ ਤਿੰਨ ਸਟੇਟਾਂ ਦੇ ਨਾਲ ਵਾਸਤਾ। ਮੇਰੀ ਇੱਕੋ ਅਪੀਲ ਆ ਸਾਡੇ ਨੌਜਵਾਨ ਵੀਰਾਂ ਨੂੰ, ਜੇ ਜਥੇਬੰਦੀਆਂ ਹੁਕਮ ਦਿੰਦੀਆਂ ਨੇ, ਅਸੀਂ ਜ਼ਬਰ ਦਾ ਜਿਹੜਾ ਮੁਕਾਬਲਾ ਉਹ ਸਬਰ ਦੇ ਨਾਲ ਕਰਨਾ। ਅਸੀਂ ਗਲਤ ਕੁਛ ਨਹੀਂ ਕਰਨਾ ਜਿਸ ਦੇ ਨਾਲ ਸਾਡੇ ਅੰਦੋਲਨ ਦਾ ਨੁਕਸਾਨ ਹੋਵੇ। ਇੱਥੇ ਬਹੁਤ ਵਿੱਚ ਇਹਨਾਂ ਨੇ ਛੱਡੇ ਹੋਏ ਬੰਦੇ ਹੁੰਦੇ ਆ ਜਿਹੜੇ ਕਿ ਸਾਨੂੰ ਲੋਕਾਂ ਨੂੰ ਭੜਕਾਉਣਗੇ, ਪਰ ਜਥੇਬੰਦੀਆਂ ਦਾ ਫੈਸਲਾ ਸਿਰ ਮੱਥੇ ਹੋਊਗਾ, ਕਿਸੇ ਨੇ ਵੀ ਕੋਈ ਗਲਤ ਕਦਮ ਨਹੀਂ ਕਰਨਾ।
ਉਧਰ ਤਿਆਰੀਆਂ ਕਰਕੇ ਬੈਠੇ ਨੇ ਤੇ ਅਸੀਂ ਵੀ ਤਾਂ ਤਿਆਰੀ ਕਰਾਂਗੇ ਆਪਦੀ।
ਉਹ
ਉਹ ਗੋਲੇ ਉਹ ਗੋਲੇ ਬਰੂਦ ਲੈ ਕੇ ਬੈਠੇ, ਅਸੀਂ ਟਰੈਕਟਰ ਲੈ ਕੇ ਆਏ ਆ ਆਪਦਾ, ਸਾਡੇ ਟਰੈਕਟਰਾਂ ਤੋਂ ਡਰ ਲੱਗੀ ਜਾਂਦਾ ਉਹਨਾਂ ਨੂੰ। ਬਿਲਕੁਲ ਅਸੀਂ ਜੋ ਸਾਡੀਆਂ ਅਸੀਂ ਇੱਥੇ ਲੈ ਕੇ ਆਏ ਆ, ਬੈਰੀਗੇਟ ਕਿਹੜੀ ਚੀਜ਼ ਨਾਲ ਟੁੱਟਣੇ ਆ, ਕਿਉਂਕਿ ਉਹਨਾਂ ਨੇ ਵੀ ਤਾਂ ਫੁੱਲ ਤਿਆਰੀ ਕੀਤੀ ਹੈ ਨਾ, ਫਿਰ ਤਿਆਰੀ ਅਸੀਂ ਵੀ ਤਾਂ ਕਰਨੀ ਸੀ ਨਾ ਫੁੱਲ। ਸਾਡੀ ਵੀ ਤਿਆਰੀ ਫੁੱਲ ਆ, ਸਾਡੀ ਸਬਰ ਦੀ ਤਿਆਰੀ ਹੈ, ਸਾਡੀ ਸਬਰ ਦੀ ਤਿਆਰੀ, ਉਧਰ ਜ਼ਬਰ ਦੀ ਤਿਆਰੀ ਹੈ। ਕੋਈ ਗੱਲ ਨਹੀਂ, ਜ਼ਬਰ ਤੇ ਸਬਰ ਦਾ ਮੁਕਾਬਲਾ ਜਵਾਨ ਤੇ ਕਿਸਾਨ ਆਮੋ ਸਾਹਮਣੇ ਕਰਤਾ ਅੱਜ ਸਰਕਾਰ ਨੇ, ਜਵਾਨ ਤੇ ਕਿਸਾਨ ਆਮੋ ਸਾਹਮਣੇ ਕਰਤਾ। ਕੋਈ ਗੱਲ ਨਹੀਂ, ਉਹ ਵੀ ਸਾਡੇ ਹੀ ਹੈ, ਉਹ ਵੀ ਕਿਸਾਨਾਂ ਦੇ ਬੱਚੇ ਆ, ਪਰ ਉਹ ਸਰਕਾਰ ਦੇ ਗੁਲਾਮ ਆ, ਅਸੀਂ ਜਥੇਬੰਦੀਆਂ ਦੇ ਗੁਲਾਮ ਆ। ਅਸੀਂ ਜਥੇਬੰਦੀਆਂ ਦੇ ਹੁਕਮ ਦੇ ਉੱਤੇ ਜੋ ਫੈਸਲਾ ਹੋਊਗਾ ਉਹ ਸਾਨੂੰ ਮਨਜ਼ੂਰ ਹੋਊਗਾ, ਅਸੀਂ ਅੱਗੇ ਜਾਵਾਂਗੇ ਜੇ ਜਥੇਬੰਦੀਆਂ ਹੁਕਮ ਦੇਣਗੀਆਂ ਤੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
हम अच्छा करना चाहते हैं और अच्छा के लिए कई सुझाव आ सकते हैं और अच्छे सुझाव का हम हमेशा स्वागत करते हैं, लेकिन उन सुझावों को हम कैसे ये ध्यान में रखते हुए कि वो सुझाव सबके लिए हितकारी कैसे हो, इसके लिए रास्ता निकालने का एकमात्र जो सबसे बड़ी ताकत है लोकतंत्र में, वो संवाद का। उसके माध्यम से और मैं कहूँगा कि मैं जैसे पहले हमने बातचीत किया है, समाधान आ, ना निकला हो, मैं मानता हूँ कि कुछ लोगों की इसमें सहमति नहीं है, नाराजगी है या कुछ भी हो, लेकिन हमें इसमें संयमता के साथ इस बात को ध्यान में रखते हुए कि हम ऐसे समस्या या ऐसे विषय या ऐसे सुझाव को हम एक रचनात्मक दृष्टि से देखते हुए हम ध्यान में रखें और कोशिश ये करें। और हम जब इसमें लगातार इस तरीके से चर्चा करेंगे तो आगे हम बढ़ेंगे, क्योंकि हमारी लोकतांत्रिक ताकत यही है कि हम अपने विषयों को सही ढंग से रखते हुए हम उस पर लगातार संवाद बनाए रखें। तो मैं अपील करूंगा सभी लोगों से कि वो ऐसे समय पर संयमता से काम लेकर हम अपनी वार्ता को जारी रखें और इस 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 जो आ, विषय जिसको आ, हमारे भाइयों ने उठाया है उसका समाधान करें।
आप लोग गंभीर है उसके लिए, लेकिन सरकार है दिल्ली की तरफ आने के लिए तैयार है। पांचवें दौर की बातचीत के लिए क्या बातचीत चल रही है?
देखिए, ऐसा है, मैं यही अपील करता हूँ कि फिर हम लोग बैठेंगे, फिर चर्चा करेंगे और एक बार में समाधान नहीं होता, कई बार बैठना पड़ता है, कई बार बैठ करके हम चर्चा करने के लिए तैयार हैं।